ਨੁੰਹ ਨੂੰ ਨੁੰਹ ਸਮਝਿਆ ਜਾਵੇ, ਧੀ ਨਹੀਂ। ਤੁਸੀਂ ਕਹੋਗੇ ਕਿ ਇਹ ਕਿਵੇਂ ਦੀ ਗੱਲ ਕਰ ਦਿੱਤੀ, ਕੀ ਨੁੰਹ ਨੂੰ ਨੁੰਹ ਬਣਾ ਕੇ ਪਿਆਰ ਨਹੀਂ ਕੀਤਾ ਜਾ ਸਕਦਾ? ਅਸੀਂ ਅਕਸਰ ਹੀ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਕਰਦਿਆਂ ਸੁਣਦੇ ਹਾਂ। ਤੁਸੀਂ ਵੀ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਕਰਦਿਆਂ ਸੁਣਿਆ ਹੋਵੇਗਾ ਕਿ ਅਸੀਂ ਨੁੰਹ ਨੂੰ ਧੀ ਸਮਝਦੇ ਹਾਂ। ਇਸ ਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਦਿਮਾਗ ਵਿੱਚ ਇਹ ਗੱਲ ਬੈਠੀ ਹੋਈ ਹੈ ਕਿ ਨੁੰਹ ਦੇ ਲਈ ਪਿਆਰ ਦੀ ਕੋਈ ਜਗ੍ਹਾ ਨਹੀਂ, ਕਿ ਨੁੰਹ ਨੂੰ ਪਿਆਰ ਨਹੀਂ ਕੀਤਾ ਜਾ ਸਕਦਾ। ਨੁੰਹ ਨੂੰ ਹਮੇਸ਼ਾ ਨੁੰਹ ਸਮਝ ਕੇ ਹੀ ਪਿਆਰ ਕਰੋ। ਕੀ ਪਿਆਰ ਇੱਕ ਧੀ ਲਈ ਹੀ ਹੁੰਦਾ ਹੈ, ਨੁੰਹ ਲਈ ਪਿਆਰ ਨਹੀਂ ਹੁੰਦਾ? ਹਰ ਰਿਸ਼ਤੇ ਦੀ ਇੱਕ ਅਹਿਮੀਅਤ ਹੁੰਦੀ ਹੈ। ਜੇਕਰ ਨੁੰਹ ਵਿਆਹ ਕੇ ਲਿਆਂਦੀ ਹੈ ਤਾਂ ਫਿਰ ਨੁੰਹ ਨੂੰ ਨੁੰਹ ਬਣਾ ਕੇ ਪਿਆਰ ਕਰੋ, ਉਸ ਦੇ ਹਿੱਸੇ ਦਾ ਪਿਆਰ ਉਸ ਨੂੰ ਜ਼ਰੂਰ ਦਿਓ। ਜਿਸ ਤਰ੍ਹਾਂ ਇੱਕ ਮਾਂ ਧੀ ਦੇ ਰਿਸ਼ਤੇ ਦੀ ਗੱਲ ਕਰੀਏ ਤਾਂ ਪਿਆਰ ਮਨਾਂ ਮੂੰਹੀ ਨਜ਼ਰਾਂ ਵਿੱਚ ਆ ਜਾਂਦਾ ਹੈ, ਉਸ ਤਰ੍ਹਾਂ ਇੱਕ ਨੂੰਹ ਦੇ ਰਿਸ਼ਤੇ ਨੂੰ ਵੀ ਇੰਨਾ ਮਜ਼ਬੂਤ ਕੀਤਾ ਜਾਵੇ ਤਾਂ ਕਿ ਜੇਕਰ ਨੂੰਹ ਦੀ ਗੱਲ ਕਰੀਏ ਤਾਂ ਪਿਆਰ ਦੀ ਮੂਰਤ ਸਾਹਮਣੇ ਆਵੇ। ਅਤੇ ਰਿਸ਼ਤੇ ਵਿੱਚ ਨੂੰਹ ਲਿਆਂਦੀ ਹੈ ਤਾਂ ਨੂੰਹ ਨੂੰ ਨੂੰਹ ਬਣਾ ਕੇ ਪਿਆਰ ਕਰੋ, ਉਸ ਦੇ ਹਿੱਸੇ ਦਾ ਪਿਆਰ ਉਸ ਨੂੰ ਜ਼ਰੂਰ ਦਿਓ, ਤਾਂ ਕਿ ਜਦੋਂ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਧੀ ਸਮਝਦੇ ਹਾਂ ਤਾਂ ਕਿਤੇ ਨਾ ਕਿਤੇ ਦਿਲ ਵਿੱਚ ਨੂੰਹ ਦੇ ਇਹ ਠੇਸ ਜ਼ਰੂਰ ਵੱਜਦੀ ਹੈ ਕਿ ਕੀ ਉਸ ਦਾ ਆਪਣਾ ਕੋਈ ਵਜੂਦ ਨਹੀਂ, ਕੀ ਗੱਲ ਨੂੰਹ ਨੂੰ ਨੂੰਹ ਦੇ ਰਿਸ਼ਤੇ ਵਿੱਚ ਪਿਆਰ ਨਹੀਂ ਕੀਤਾ ਜਾ ਸਕਦਾ? ਇਸ ਲਈ ਧੀ ਨੂੰ ਧੀ ਦੀ ਜਗ੍ਹਾ 'ਤੇ ਰੱਖ ਕੇ ਅਤੇ ਨੂੰਹ ਨੂੰ ਨੂੰਹ ਦੀ ਜਗ੍ਹਾ 'ਤੇ ਰੱਖ ਕੇ ਹੀ ਸਤਿਕਾਰ ਦਿੱਤਾ ਜਾਵੇ।